ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਸੋਨਾਲੀਕਾ ਟਰੈਕਟਰ ਭਰਾ ਮੇਰੋ, ਬਹੁਤ ਸੋਹਣਾ ਟਰੈਕਟਰ ਤੁਹਾਨੂੰ ਦਿਖਾ ਰਹੇ ਆ। ਬਾਰਾਂ ਮਾਡਲ ਆ, ਸੋਲਾਂ ਦੇ ਟਾਇਰ ਆ, ਪਾਵਰ ਸਟੀਅਰਿੰਗ ਆ ਭਰਾ ਮੇਰੋ। ਬਹੁਤ ਘੈਂਟ ਟਰੈਕਟਰ ਆ, ਦੇਖੋ ਤੁਸੀਂ, ਸਿਰਾ ਟਰੈਕਟਰ ਆ ਯਾਰ। ਤੇ ਸਾਈਡ ਗੇਅਰ ਆ, ਵੇਟ ਬੂਟ ਲੱਗੇ ਨੇ, ਨਹੀਂ ਤਾਂ ਭਰਾਵੋ ਵਪਾਰੀ ਹੁੰਦੇ ਨੇ ਜਿਹੜੇ ਲਾਹ ਲੈਂਦੇ ਨੇ। ਚਾਰ ਲੱਖ ਤੇ ਪੰਦਰਾਂ ਹਜ਼ਾਰ ਬਾਈ ਦੀ ਡਿਮਾਂਡ ਆ, ਬਾਕੀ ਮੌਕੇ ਤੇ ਲੈਣ ਦੇਣ ਹੋ ਜੂਗਾ। ਡੰਡਾ, ਫੱਟੀ, ਛਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂਗਾ। ਕਾਗਜ਼ਾਂ ਦੀ ਫੁੱਲ ਗਾਰੰਟੀ ਆ, ਭਾਵੇਂ ਵਾਹ ਕੇ ਲੈ ਜਾਓ ਟਰੈਕਟਰ, ਜੇ ਕੋਈ ਨੁਕਸ ਹੋਵੇ ਤਾਂ ਬਾਈ ਦਾ ਭਰਾ ਮੇਰੋ ਘਰੇ ਖੜਾ ਦਿਓ। ਦੇਖੋ ਤੁਸੀਂ ਟਰੈਕਟਰ ਵੇਖੋ ਯਾਰ, ਕੋਕਾ ਪੀਸ ਆ, ਰੰਗ ਰੋਗਨ ਦੇਖੋ ਤੁਸੀਂ, ਐਨ ਜਮਾ ਘੈਂਟ ਚੀਜ਼ ਆ ਯਾਰ, ਸ਼ੀਸ਼ੇ ਵਾਂਗੂ ਚਮਕਦਾ ਭਰਾ ਮੇਰੋ। ਪਾਵਰ ਸਟੀਅਰਿੰਗ ਆ, ਸਾਈਡ ਗੇਅਰ ਆ, ਘੈਂਟ ਚੀਜ਼ ਆ। ਚਾਰ ਲੱਖ ਤੇ ਪੰਦਰਾਂ ਹਜ਼ਾਰ ਬਾਈ ਦੀ ਡਿਮਾਂਡ ਆ, ਪੰਜਾਬ ਨੰਬਰ ਆ ਭਰਾ ਮੇਰੋ। ਤੇ ਬਾਈ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ ਸੋਨਾਲੀਕਾ ਬਾਈ ਦਾ, ਤਾਂ ਲਿਖਿਆ ਅਠਾਨਵੇਂ ਸੱਤ ਸੌ ਚੌਵੀ ਜ਼ੀਰੋ ਸੈਂਤੀ ਜ਼ੀਰੋ ਚਾਰ। ਤੇ ਚਾਰ ਲੱਖ ਤੇ ਪੰਦਰਾਂ ਹਜ਼ਾਰ ਬਾਈ ਦੀ ਡਿਮਾਂਡ ਆ। ਪੂਰਾ ਘੈਂਟ ਟਰੈਕਟਰ ਆ ਭਰਾ ਮੇਰੋ, ਜੇ ਕਿਸੇ ਨੇ ਲੈਣਾ ਹੋਵੇ ਸੰਪਰਕ ਕਰ ਲਿਓ ਬਾਈ ਨਾਲ। ਤੇ ਅੱਗੇ ਆ ਗਿਆ ਪੰਤਾਲੀ ਗਿਆਰਾਂ, ਬਾਈ ਦਾ ਨੰਬਰ ਚੱਲੀ ਜਾਂਦਾ ਥੱਲੇ। ਤੇ ਬਹੁਤ ਘੈਂਟ ਟਰੈਕਟਰ ਆ ਭਰਾ ਮੇਰੋ, ਪੰਜਾਬ ਨੰਬਰ ਆ, ਸੱਠ ਪੈਂਹਠ ਪੈਸੇ ਟਾਇਰ ਨਾ, ਡੰਡਾ, ਫੱਟੀ, ਛਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂਗਾ। ਕਾਗਜ਼ਾਂ ਦੀ ਇਹਦੀ ਵੀ ਫੁੱਲ ਗਾਰੰਟੀ ਆ। ਜੇ ਕਿਸੇ ਭਰਾ ਨੇ ਲੈਣਾ ਹੋਵੇ, ਪੰਜਾਬ ਨੰਬਰ ਆ, ਇੱਕ ਲੱਖ ਤੇ ਸੱਠ ਹਜ਼ਾਰ ਬਾਈ ਦੀ ਡਿਮਾਂਡ ਆ। ਸਪੋਰਟਾਂ ਵਾਲਾ ਟਰੈਕਟਰ ਆ ਭਰਾ ਮੇਰੋ, ਪਾਸੇ ਸਪੋਰਟਾਂ ਲੱਗੀਆਂ ਹੋਈਆਂ। ਪੰਤਾਲੀ ਗਿਆਰਾਂ ਐ ਮਗਰੈੜ ਮਗਰੂੜ ਕਿਤੇ ਪਾਸਿਓਂ ਵੀ ਨਾ ਝਰੀਟ ਵੀ ਨਹੀਂ ਲੱਗੀ, ਘੈਂਟ ਟਰੈਕਟਰ ਆ ਭਰਾ ਮੇਰੋ। ਸੱਠ ਪੈਂਹਠ ਪੈਸੇ ਟਾਇਰ ਆ, ਇੱਕ ਲੱਖ ਤੇ ਸੱਠ ਹਜ਼ਾਰ ਬਾਈ ਦੀ ਡਿਮਾਂਡ ਆ, ਪੰਜਾਬ ਨੰਬਰ ਆ। ਬਹੁਤ ਘੈਂਟ ਟਰੈਕਟਰ ਆ ਭਰਾ ਮੇਰੋ, ਕਿਸੇ ਪਾਸੋਂ ਝਰੀਟ ਨਹੀਂ ਲੱਗੀ, ਕਿਸੇ ਪਾਸੇ ਗਲਿਆ ਗੁਲਿਆ ਨਹੀਂ ਹੈਗਾ। ਇਹ ਕਿਸਾਨਾਂ ਦੇ ਟਰੈਕਟਰ ਨੇ ਭਰਾ ਮੇਰੋ, ਵਪਾਰੀ ਦਾ ਟਰੈਕਟਰ ਨਹੀਂ, ਦੋ ਭਰਾਵਾਂ ਦੇ ਟਰੈਕਟਰ ਨੇ ਇਹ। ਜੇ ਕਿਸੇ ਭਰਾ ਨੇ ਲੈਣਾ ਹੋਵੇ ਤਾਂ ਬਾਈਆਂ ਨਾਲ ਕਰ ਲਿਓ ਸੰਪਰਕ। ਤੇ ਪੂਰੇ ਸਾਫ਼ ਟਰੈਕਟਰ ਆ ਜਰਾ ਇਹ ਜਿਹਾ ਮੈਂ ਤਾਂ ਬੁੱਧਵਾਰ ਤੇ ਦੇਖਿਆ ਨਹੀਂ। ਓਕੇ ਭਰਾ, ਧੰਨਵਾਦ, ਵੀਡੀਓ ਸ਼ੇਅਰ ਕਰ।